ਸਿਰਫ 2 ਦਿਨ, 2 ਦਿਨ ਸਿਰਫ ਇਸ ਫੇਸ ਵਾਸ਼ ਨਾਲ ਆਪਣਾ ਫੇਸ ਵਾਸ਼ ਕਰਕੇ ਦੇਖਿਓ, ਰਿਜ਼ਲਟ ਦੇਖਿਓ, ਤੁਹਾਨੂੰ 2 ਦਿਨ ਦੇ ਵਿੱਚ ਹੀ ਰਿਜ਼ਲਟ ਮਿਲ ਜਾਏਗਾ। ਕਿਸ ਤਰੀਕੇ ਨਾਲ ਇਹ ਬਣਾਇਆ ਆਪਾਂ ਫੇਸ ਵਾਸ਼। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਬਹੁਤ ਸਾਰੇ ਕਮੈਂਟ ਆਏ ਸੀ, ਕਿਸੇ ਨੇ ਪੁੱਛਿਆ ਕਿ ਦੀਦੀ ਫੇਸ ਵਾਸ਼ ਕਿੱਦਾਂ ਕਰ ਸਕਦੇ ਆ, ਕਿਸ ਮਤਲਬ ਕਿ ਸਰਕਲ ਵਿੱਚ ਆਪਾਂ ਕਰ ਸਕਦੇ ਹਾਂ, ਹਨਾ। ਕਿਸੇ ਨੇ ਆਪਣੇ ਹੇਅਰ ਬਾਰੇ ਪੁੱਛਿਆ ਸੀ ਵੀ ਹੇਅਰ ਝੜਦੇ ਆ। ਕਿਸੇ ਨੇ ਪੁੱਛਿਆ ਸੀਗਾ ਵੀ ਆਪਾਂ ਕਿਹੜਾ ਫੇਸ ਵਾਸ਼ ਹੈ ਜਿਹੜਾ ਉਹ ਆਪਾਂ ਇਸਤੇਮਾਲ ਕਰ ਸਕਦੇ ਹਾਂ winter ਵਿੱਚ। ਮੈਂ ਕਿਹੜਾ ਫੇਸ ਵਾਸ਼ ਇਸਤੇਮਾਲ ਕਰਦੀ ਹਾਂ, ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਮੈਂ ਘਰੇ ਹੀ ਬਣਾ ਕੇ ਫੇਸ ਵਾਸ਼ ਜਿਹੜਾ ਉਹੀ ਇਸਤੇਮਾਲ ਕਰਦੀ ਹਾਂ, ਤੇ ਉਹ ਫੇਸ ਵਾਸ਼ ਕਿਹੜਾ ਹੈ ਕਿ ਜਿਹੜਾ ਮੇਰੇ ਚਿਹਰੇ ਨੂੰ ਕਲੀਨ ਕਰ ਦਿੰਦਾ, ਇੱਕਦਮ ਬ੍ਰਾਈਟ ਬਣਾ ਦਿੰਦਾ ਹੈ। ਤੇ ਤੁਸੀਂ ਵੀ ਉਹ ਕਰਕੇ ਦੇਖਿਓ, ਸਿਰਫ 2 ਦਿਨ ਕਰਕੇ ਦੇਖਿਓ, ਰਿਜ਼ਲਟ ਦੇਖਿਓ, ਫਿਰ ਤੁਸੀਂ ਲਗਾਤਾਰ ਹੀ ਆਪਣੇ ਆਪ ਹੀ ਕਰਨ ਲੱਗ ਜਾਣਾ। ਤੁਸੀਂ ਜਦ ਵੀ ਆਪਣਾ ਫੇਸ ਵਾਸ਼ ਕਰਨਾ ਹੈ, ਉਸੇ ਹੀ ਫੇਸ ਵਾਸ਼ ਦੇ ਨਾਲ ਆਪਣਾ ਫੇਸ ਵਾਸ਼ ਕਰਨਾ ਹੈ। ਕੋਈ ਜ਼ਿਆਦਾ ਵੀ ਸਮਾਨ ਨਹੀਂ ਹੈਗਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਮਿੰਟੋ ਮਿੰਟ ਬਣਾਓ ਤੇ ਆਪਣਾ ਫੇਸ ਜਿਹੜਾ ਵਾਸ਼ ਕਰਕੇ ਮਿੰਟੋ ਮਿੰਟ ਆਪਣਾ ਚਿਹਰਾ ਨਿਖਾਰੋ, ਠੀਕ ਹੈ। ਤੁਸੀਂ ਉਹ ਫੇਸ ਵਾਸ਼ ਬਣਾ ਕੇ ਰੱਖ ਵੀ ਸਕਦੇ ਹੋ, ਮਾਤਰ 2-3 ਦਿਨ ਲਈ ਬਣਾ ਕੇ ਆਪਣੇ ਸਟੋਰ ਕਰਕੇ ਰੱਖ ਵੀ ਸਕਦੇ ਹੋ, ਕਿਉਂਕਿ ਇਹ winter ਹੈ, ਸਰਦੀ ਹੈ, ਤੇ ਉਹ ਖਰਾਬ ਬਿਲਕੁਲ ਵੀ ਨਹੀਂ ਹੋਵੇਗਾ। ਤੇ ਉਹ ਕਿਸ ਚੀਜ਼ਾਂ ਨਾਲ ਬਣਿਆ, ਆਓ ਤੁਹਾਨੂੰ ਪਹਿਲਾਂ ਮੈਂ ਦੱਸਦੀ ਹਾਂ।
ਜ਼ਿਆਦਾ ਕੁਝ ਨਹੀਂ ਲੈਣਾ, ਬਸ ਤੁਸੀਂ ਕੀ ਲੈਣਾ ਹੈਗਾ, ਰੋ ਮਿਲਕ, ਯਾਨੀ ਕਿ ਕੱਚਾ ਦੁੱਧ। ਕੱਚਾ ਦੁੱਧ ਲੈਣਾ ਹੈਗਾ ਇਹ 2-3 ਚਮਚ, ਜਿੰਨਾ ਕੁ ਤੁਹਾਨੂੰ ਚਾਹੀਦਾ। ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ 3-4 ਦਿਨ ਲਈ। ਅਤੇ ਉਹਦੇ ਵਿੱਚ ਪਾਉਣਾ ਹੈਗਾ ਨਿੰਬੂ, ਸਿਰਫ ਨਿੰਬੂ, ਦੋ ਚੀਜ਼ਾਂ ਦਾ ਸਿਰਫ ਦੁੱਧ ਦੇ ਵਿੱਚ ਨਿੰਬੂ ਪਾਉਣਾ ਹੈ। ਅਤੇ ਜਦੋਂ ਤੁਸੀਂ ਇਹ ਨਿੰਬੂ ਅਤੇ ਇਹ ਦੁੱਧ ਮਿਕਸ ਹੋਵੇਗਾ, ਤੁਹਾਨੂੰ ਪਤਾ ਹੈ ਕਿ ਇਹ ਸੰਘਣਾ ਗਾੜ੍ਹਾ ਹੋ ਜਾਂਦਾ ਥੋੜ੍ਹਾ, ਜਿਵੇਂ ਫਟਣਾ ਸ਼ੁਰੂ ਹੋ ਜਾਂਦਾ, ਉਸ ਤਰੀਕੇ ਨਾਲ ਹੋ ਜਾਂਦਾ। ਬਹੁਤ ਹੀ ਸੰਘਣਾ ਜਿਹਾ ਇਹ ਲਿਕਵਿਡ ਤਿਆਰ ਹੋ ਜਾਂਦਾ ਹੈ। ਇਹ ਫੇਸ ਵਾਸ਼ ਇੰਨਾ ਵਧੀਆ ਫੇਸ ਵਾਸ਼ ਹੈ ਨਾ, ਚਿਹਰੇ ਨੂੰ ਬ੍ਰਾਈਟ ਬਣਾਉਂਦਾ ਹੈ, ਚਿਹਰੇ 'ਚ ਨਿਖਾਰ ਵੀ ਲੈ ਕੇ ਆਉਂਦਾ ਹੈ, ਸਾਰੀ ਜੰਮੀ ਧੂਲ ਮਿੱਟੀ, ਸਾਰੀ ਹੀ ਗੰਦਗੀ ਇਹ ਕੱਢ ਦਿੰਦਾ ਹੈ, ਚਿਹਰੇ ਨੂੰ ਬਿਲਕੁਲ ਸੋਫਟ ਬਣਾ ਦਿੰਦਾ ਹੈ। ਜਦੋਂ ਆਪਾਂ ਕੋਈ ਫੇਸ ਵਾਸ਼ ਨਾਲ ਫੇਸ ਵਾਸ਼ ਕਰਦੇ ਹਾਂ ਤੇ ਉਹ ਬਾਅਦ ਵਿੱਚ ਸਕਿਨ ਖਿੱਚੀ ਖਿੱਚੀ ਜਿਹੀ ਨਜ਼ਰ ਆਉਂਦੀ ਹੈ ਨਾ, ਇਹਦੇ ਨਾਲ ਤੁਸੀਂ ਫੇਸ ਵਾਸ਼ ਕਰੋਗੇ ਨਾ, ਤੁਹਾਡੀ ਸਕਿਨ ਜਿਹੜੀ ਇੱਕਦਮ ਮੋਇਸਚਰਾਈਜ਼ਰ ਹੋ ਜਾਏਗੀ, ਖਿੱਚੀ ਖਿੱਚ ਵੀ ਨਹੀਂ ਲੱਗੇਗੀ, ਬਿਲਕੁਲ ਹੀ ਮੁਲਾਇਮ ਹੋ ਜਾਏਗੀ। ਤੁਸੀਂ ਇਹ 2 ਦਿਨ ਮਾਤਰ ਵਰਤ ਕੇ ਦੇਖਿਓ, ਫਿਰ ਰਿਜ਼ਲਟ ਤੁਸੀਂ ਤੁਹਾਡੇ ਸਾਹਮਣੇ ਹੋਵੇਗਾ। ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਕਿਹੋ ਕਿ ਦੀਦੀ ਵਾਕਈ ਬਹੁਤ ਵਧੀਆ।
ਤੁਸੀਂ ਦੇਖ ਲਿਆ ਇਹ ਵੀ ਕਿੱਦਾਂ ਬਣਾਇਆ ਆਪਾਂ। ਮਾਤਰ ਸਿਰਫ ਦੁੱਧ ਦੇ ਵਿੱਚ ਸਿਰਫ ਨਿੰਬੂ ਪਾਇਆ, ਹੋਰ ਕੁਛ ਨਹੀਂ, ਸਿਰਫ ਨਿੰਬੂ ਪਾਇਆ ਹੈਗਾ। ਤੁਸੀਂ ਚਾਹੋ ਤਾਂ ਰੋਜ਼ ਵਾਟਰ ਵੀ ਪਾ ਸਕਦੇ ਹੋ। ਤੇ ਆਹ ਦੇਖੋ, ਬਣ ਕੇ ਆਪਣਾ ਜਿਹੜਾ ਫੇਸ ਵਾਸ਼ ਹੈ ਰੈਡੀ ਹੋ ਗਿਆ। ਇਹ ਆਪਣੇ ਜਿਹੜੀ ਐਕਟਰਨੀਆਂ ਨੇ ਨਾ, ਜਿਹੜੀਆਂ ਫਿਲਮਾਂ ਵਾਲੀਆਂ ਐਕਟਰਨੀਆਂ ਨੇ, ਠੀਕ ਹੈ, ਬਾਲੀਵੁੱਡ ਵਾਲੀਆਂ, ਉਹ ਵੀ ਇਹੀ ਹੀ ਇਸਤੇਮਾਲ ਕਰਦੇ ਨੇ, ਇਹ ਫੇਸ ਵਾਸ਼ ਜਿਹੜਾ ਇਸਤੇਮਾਲ ਕਰਦੀਆਂ ਨੇ। ਤੇ ਇਹ ਫੇਸ ਵਾਸ਼ ਇੰਨਾ ਵਧੀਆ ਚਿਹਰੇ ਨੂੰ ਬ੍ਰਾਈਟ ਬਣਾ ਦਿੰਦਾ, ਚਿਹਰੇ 'ਚ ਨਿਖਾਰ ਲੈ ਕੇ ਆਉਂਦਾ ਹੈ, ਮੋਇਸਚਰਾਈਜ਼ਰ ਭਰ ਭਰ ਕੇ ਚਿਹਰੇ ਵਿੱਚ ਹੋ ਜਾਂਦਾ ਹੈ। ਜਿਹੜੇ ਕਹਿੰਦੇ ਸਾਨੂੰ ਨਿੰਬੂ ਸੂਟ ਨਹੀਂ ਕਰਦਾ, ਐਦਾਂ ਤੁਸੀਂ ਨਿੰਬੂ ਲਗਾਓਗੇ ਨਾ ਦੁੱਧ ਵਿੱਚ, ਜਦੋਂ ਦੁੱਧ ਥੋੜ੍ਹਾ ਥੋੜ੍ਹਾ ਫਟ ਜਾਂਦਾ, ਥੋੜ੍ਹਾ ਥੋੜ੍ਹਾ ਗਾੜ੍ਹਾ ਹੋ ਜਾਂਦਾ ਹੈ, ਉਹ ਨਿੰਬੂ ਬਿਲਕੁਲ ਵੀ ਨੁਕਸਾਨ ਨਹੀਂ ਕਰੇਗਾ। ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਮਤਲਬ ਕਿ ਬਣਾ ਕੇ ਰੱਖ ਲੈਣਾ, ਕਟੋਰੀ 'ਚ ਬਣਾ ਕੇ ਰੱਖ ਲਓ, ਕਿਸੇ ਵੀ ਡਿੱਬੇ 'ਚ ਬਣਾ ਕੇ ਰੱਖ ਲਓ ਤੇ ਤੁਸੀਂ ਬਣਾ ਕੇ ਰੱਖ ਸਕਦੇ ਹੋ। ਸਿਰਫ ਕੋਟਨ ਜਿਹੜੀ ਡਿਪ ਕਰੋ, ਸਵੇਰੇ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਨਾ, ਉਦੋਂ ਵੀ ਤੁਸੀਂ ਇਸ ਤਰੀਕੇ ਨਾਲ ਆਪਣਾ ਫੇਸ ਵਾਸ਼ ਕਰਨਾ ਹੈ। ਬਹੁਤ ਕਲੀਨ ਹੋ ਜਾਂਦਾ ਹੈ। ਸਾਰੀ ਜੰਮੀ ਡਸਟ ਜਿਹੜੀ ਹੁੰਦੀ, ਜਿਹੜੇ ਓਪਨ ਪੋਰਸ ਵਿੱਚ ਡਸਟ ਫਸੀ ਹੁੰਦੀ, ਉਹ ਨਿਕਲ ਜਾਂਦੀ ਹੈ। ਤੇ ਜਦੋਂ ਚਿਹਰਾ ਆਪਣਾ ਥੋੜ੍ਹਾ ਥੋੜ੍ਹਾ ਬਲੈਕ ਬਲੈਕ ਨਜ਼ਰ ਆਉਣ ਲੱਗ ਜਾਂਦਾ ਹੈ ਨਾ, ਉਹ ਵੀ ਸਾਰਾ ਠੀਕ ਹੋ ਜਾਂਦਾ ਹੈ। ਦਾਗ ਧੱਬੇ ਤੇ ਬਿਲਕੁਲ ਇਹਦੇ ਨਾਲ ਰਿਮੂਵ ਹੋ ਹੀ ਜਾਂਦੇ ਨੇ। ਕਿ ਤੁਸੀਂ ਜਦੋਂ ਆਪਣਾ ਮੇਕਅਪ ਉਤਾਰਨਾ ਹੁੰਦਾ, ਜਿਵੇਂ ਲਿਪਸ ਸਾਫ਼ ਕਰਨੇ ਹੁੰਦੇ ਨੇ, ਆਈਜ਼ ਸਾਫ਼ ਕਰਨੀ ਹੁੰਦੀ ਹੈ ਨਾ, ਤੇ ਤੁਸੀਂ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਇਹ ਫੇਸ ਵਾਸ਼ ਇੰਨਾ ਵਧੀਆ ਹੁੰਦਾ ਏ, ਬਹੁਤ ਹੀ ਵਧੀਆ। ਦੇਖੋ ਕਿੰਨੀ ਡਸਟ, ਮੈਂ ਸਵੇਰੇ ਫੇਸ ਵਾਸ਼ ਕੀਤਾ ਵੀ ਹੈ, ਫਿਰ ਵੀ ਡਸਟ ਬਹੁਤ ਜ਼ਿਆਦਾ ਨਿਕਲੀ ਹੈ। ਇਸ ਤਰੀਕੇ ਨਾਲ ਤੁਸੀਂ ਸਿਰਫ ਨਿੰਬੂ ਲਓ ਤੇ 2-3 ਮਿੰਟ ਵਾਸਤੇ ਬਸ ਇਸ ਤਰੀਕੇ ਨਾਲ ਲਗਾ ਕੇ ਤੁਸੀਂ ਆਪਣੇ ਚਿਹਰੇ ਨੂੰ ਵਾਸ਼ ਕਰ ਸਕਦੇ ਹੋ। ਤੇ ਫਿਰ ਕਿਸੇ ਵੀ ਸਾਬਣ ਲਗਾਉਣ ਦੀ ਜ਼ਰੂਰਤ ਨਹੀਂ, ਕੋਈ ਵੀ ਫੇਸ ਵਾਸ਼ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਇੰਨੇ ਇੰਨੇ ਫੇਸ ਵਾਸ਼ ਜਿਹੜੇ ਆਪਾਂ ਮਹਿੰਗੇ ਲੈਂਦੇ ਆ ਨਾ, ਉਹਨਾਂ ਨਾਲੋਂ ਕਿਤੇ 10 ਗੁਣਾ ਜ਼ਿਆਦਾ ਚੰਗਾ ਹੈ, ਠੀਕ ਹੈ। ਤੇ ਇਹ ਫੇਸ ਵਾਸ਼ ਤੁਸੀਂ ਇਸਤੇਮਾਲ ਕਰੋ, ਸਿਰਫ ਮਾਤਰ ਦੁੱਧ ਦੇ ਵਿੱਚ ਨਿੰਬੂ ਪਾਉਣਾ ਹੈਗਾ ਤੁਸੀਂ, ਹੋਰ ਕੁਛ ਨਹੀਂ। ਇਹ ਸਾਰੇ ਸਕਿਨ ਵਾਲਿਆਂ ਨੂੰ ਸੂਟ ਕਰ ਜਾਂਦੀ ਹੈ। ਇਹ ਨਹੀਂ ਹੈਗਾ ਵੀ ਹਾਂ ਵੀ ਕਿਸੇ ਵੀ ਸਕਿਨ ਨੂੰ, ਡਰਾਈ ਸਕਿਨ ਨੂੰ, ਚਾਹੇ ਜਿਹੜੀ ਹੁੰਦੀ ਹੈ ਸੈਂਸਿਟਿਵ ਸਕਿਨ ਵੀ, ਉਹਨੂੰ ਨਹੀਂ ਸੂਟ ਕਰੇਗਾ। ਹਰ ਪ੍ਰਕਾਰ ਦੀ ਸਕਿਨ ਨੂੰ ਸੂਟ ਕਰਦਾ ਹੈ, ਬੱਚਿਆਂ ਨੂੰ ਵੀ ਸੂਟ ਕਰ ਜਾਂਦਾ ਹੈ। ਤੇ ਜਿਹੜੇ ਹੈਗੇ ਨੇ ਸਟੂਡੈਂਟ, ਜਿਹੜੇ ਮੇਰੇ ਸਟੂਡੈਂਟਾਂ ਦੇ ਕਮੈਂਟ ਆਏ ਸੀਗੇ ਕਿ ਦੀਦੀ ਸਾਡੇ ਪਿੰਪਲ ਨੇ, ਸਾਡੇ ਦਾਗ ਨੇ, ਡਾਰਕ ਸਰਕਲ ਨੇ, ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਏ ਵਾਸ਼ ਕਰ ਸਕਦੇ ਹੋ। ਤੇ ਇੱਕ ਕਮੈਂਟ ਆਇਆ ਸੀਗਾ 10ਵੀਂ ਕਲਾਸ ਦੇ ਸਟੂਡੈਂਟ ਦਾ, ਉਹਨਾਂ ਦਾ ਜਿਹੜਾ ਹੈ ਨਾ ਫੈਟੀ ਹੈ, ਮਤਲਬ ਕਿ ਉਹ ਫੈਟੀ ਨੇ, ਕਹਿੰਦੇ ਫੈਟ ਬਹੁਤ ਜਲਦੀ ਹੋ ਜਾਂਦਾ ਹੈ, ਵੀ 60 kg ਦੇ ਕਰੀਬ ਉਹਨਾਂ ਦਾ weight ਹੈ, ਵੀ ਉਹ ਘਟਾਉਣਾ ਚਾਹੁੰਦੇ ਨੇ, 10ਵੀਂ ਕਲਾਸ ਦੇ ਸਟੂਡੈਂਟ ਨੇ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਾਂਗੀ ਵੀ ਕਿਸ ਤਰੀਕੇ ਨਾਲ ਤੁਸੀਂ ਆਪਣਾ weight ਵੀ ਲੋਸ ਕਰ ਸਕਦੇ ਹੋ ਤੇ ਤੁਹਾਨੂੰ ਉਹ ਤਰੀਕਾ ਵੀ ਦੱਸਾਂਗੀ ਖਾਣ ਦਾ ਵੀ, ਕੀ ਖਾਣਾ ਹੈਗਾ ਏ ਔਰ ਕਿਹੜੀ ਵਾਲੀ ਐਕਸਰਸਾਈਜ਼ ਕਰਨੀ ਹੈ ਤੁਸੀਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਚਿਹਰਾ ਵੀ ਦੇਖੋ ਕਿੰਨਾ ਨਿਖਾਰ ਆਇਆ ਹੈ। ਦੇਖੋ, ਬਹੁਤ ਹੀ ਨਿਖਾਰ ਆ ਜਾਂਦਾ, ਬਹੁਤ ਵਧੀਆ ਚਿਹਰਾ ਹੋ ਜਾਂਦਾ, ਇੰਨਾ ਵਧੀਆ ਬੈਸਟ ਮੋਇਸਚਰਾਈਜ਼ਰ ਹੈ। ਬਿਲਕੁਲ ਤੁਹਾਨੂੰ ਸਿੰਪਲ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਤਾਂ ਕਿ ਤੁਸੀਂ ਵੀ ਆਪਣੀ ਜਿਹੜੀ ਖੂਬਸੂਰਤੀ ਹੈ ਬਰਕਰਾਰ ਰੱਖੋ ਤੇ ਨੈਚੁਰਲ ਖੂਬਸੂਰਤੀ ਨਾਲ ਮੈਂ ਤੁਹਾਨੂੰ ਜੋੜ ਕੇ ਰੱਖਣਾ ਚਾਹੁੰਦੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਇਸ ਤਰੀਕੇ ਨਾਲ ਤੁਹਾਨੂੰ ਚੀਜ਼ਾਂ ਦੱਸਦੀ ਹਾਂ ਕਿ ਤੁਸੀਂ ਨੈਚੁਰਲ ਤਰੀਕੇ ਨਾਲ ਜੁੜੇ ਰਹੋ, ਕੈਮੀਕਲ ਤੋਂ ਜਿੰਨਾ ਹੋ ਸਕੇ ਆਪਣਾ ਬਚਾਅ ਰੱਖੋ, ਠੀਕ ਹੈ। ਕੈਮੀਕਲ ਵਿੱਚ ਬਹੁਤ ਸਾਰੇ ਇੱਦਾਂ ਦੇ ਚੀਜ਼ਾਂ ਇਸਤੇਮਾਲ ਹੋਣ ਲੱਗ ਗਈਆਂ ਨੇ ਜਿਹੜੀਆਂ ਆਪਣੀ ਸਕਿਨ ਨੂੰ ਕੈਂਸਰ ਤੱਕ ਵੀ ਕਰਨ ਦਾ, ਮਤਲਬ ਕਿ ਹੋਣ ਦਾ ਖਤਰਾ ਹੋ ਜਾਂਦਾ ਹੈ। ਬਹੁਤ ਸਾਰੀਆਂ ਮਤਲਬ ਕਿ ਦਿੱਕਤਾਂ ਹੁੰਦੀਆਂ ਨੇ। ਇਸ ਕਰਕੇ ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਨੂੰ ਹਟਾ ਕੇ ਨੈਚੁਰਲ ਕੁਦਰਤੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੀ ਜ਼ਿੰਦਗੀ ਵਿੱਚ ਐਂਟਰ ਕਰੋ ਤੇ ਤੁਸੀਂ ਫਿਰ ਦੇਖਿਓ ਤੁਹਾਡੀ ਖੂਬਸੂਰਤੀ ਬਰਕਰਾਰ ਰਹੇਗੀ। ਜਿਹੜੇ ਕਹਿੰਦੇ ਆ ਨਾ ਕਿ ਅਸੀਂ ਮਤਲਬ ਕਿ 30 ਪਲੱਸ ਤੋਂ ਬਾਅਦ ਬੁੱਢੇ ਲੱਗਣ ਲੱਗ ਜਾਂਦੇ ਆ, ਉਹ ਵੀ ਜਿਹੜੇ ਜਵਾਨ ਲੱਗਣਗੇ, ਉਹਨਾਂ ਦੀ ਸਕਿਨ ਵੀ ਬਿਲਕੁਲ ਬ੍ਰਾਈਟ, ਬਿਲਕੁਲ ਚਮਕੇਗੀ ਤੇ ਰਿੰਕਲ ਫਰੀ ਤਵਚਾ ਰਹੇਗੀ, ਬਿਲਕੁਲ ਹੀ ਬ੍ਰਾਈਟ ਰਹੇਗੀ, ਠੀਕ ਹੈ ਜੀ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਵਾਲਾ ਫੇਸ ਵਾਸ਼, ਕਮੈਂਟ ਕਰਕੇ ਜ਼ਰੂਰ ਦੱਸਣਾ, ਅਪਲਾਈ ਜ਼ਰੂਰ ਕਰਨਾ, ਟਰਾਈ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਤੁਸੀਂ ਇੱਕ ਟਰਾਈ ਕਰਨਾ ਹੈ, 2 ਦਿਨ ਮਾਤਰ ਕਰਕੇ ਦੇਖਿਓ, ਫਿਰ ਤੁਸੀਂ ਦੇਖਿਓ ਤੁਹਾਡੇ ਚਿਹਰੇ 'ਚ ਨਿਖਾਰ ਕਿੰਨਾ ਆਉਂਦਾ ਹੈ। ਸਵੇਰੇ ਸ਼ਾਮ ਤੁਸੀਂ ਇਸ ਨਾਲ ਹੀ ਫੇਸ ਵਾਸ਼ ਕਰਨਾ, ਜਦੋਂ ਵੀ ਤੁਸੀਂ ਕਰਦੇ ਹੋ। ਅਗਰ ਤਿੰਨ ਟਾਈਮ ਕਰੋਗੇ ਤਾਂ ਸਭ ਤੋਂ ਬੈਟਰ ਹੈ, ਹਨਾ। ਸਵੇਰੇ, ਦੁਪਹਿਰ, ਸ਼ਾਮ ਨੂੰ ਕਰੋਗੇ ਨਾ, ਤੇ ਤੁਸੀਂ ਫਿਰ ਦੇਖਿਓ ਗਜਬ ਦਾ ਨਿਖਾਰ ਤੁਹਾਡੇ ਚਿਹਰੇ ਤੇ, ਕੋਈ ਵੀ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਨਹੀਂ ਰਹੇਗੀ। ਕੋਈ ਵੀ ਐਦਾਂ ਦਾ ਮਤਲਬ ਕਿ ਫੇਸ ਵਾਸ਼ ਲਗਾਉਣ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ ਹੈਗੀ, ਕੋਈ ਸੋਪ ਵਰਤਣ ਦੀ ਜ਼ਰੂਰਤ ਪੈਣੀ ਹੈਗੀ। ਇਹਦੇ ਨਾਲ ਹੀ ਤੁਹਾਡਾ ਚਿਹਰਾ ਬਿਲਕੁਲ ਇੰਨਾ ਕਲੀਨ ਤੇ ਇੰਨਾ ਬ੍ਰਾਈਟ ਤੇ ਇੰਨਾ ਨਿਖਾਰ ਆਏਗਾ ਤੁਹਾਡੇ ਚਿਹਰੇ ਤੇ। ਤੇ ਲਓ ਜੀ, ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਵੀਡੀਓ ਲੱਗੇ ਅੱਛੀ ਤੇ ਵੀਡੀਓ ਨੂੰ ਕਰ ਦੇਣਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਤੇ ਲਓ ਜੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ winter ਵਾਲਾ ਫੇਸ ਵਾਸ਼ ਜਿਹੜਾ ਆਪਾਂ ਇਸਤੇਮਾਲ ਕਰਦੇ ਹਾਂ। ਇਸ ਤਰੀਕੇ ਨਾਲ ਦੇਖੋ, ਮੈਂ ਸਿਰਫ ਕਾਟਨ ਨਾਲ ਹੀ ਸਾਫ਼ ਕਰ ਲਿਆ, ਤਾਂ ਵੀ ਬਿਲਕੁਲ ਸਾਫ਼ ਹੋ ਗਿਆ। ਹੁਣ ਮੈਂ ਜਾ ਕੇ ਵਾਸ਼ ਕਰਦੀ ਹਾਂ ਚਿਹਰਾ। ਤੇ ਫਿਰ ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਫਿਰ ਨੈਕਸਟ ਵੀਡੀਓ ਵਿੱਚ। Bye bye.